ਸਤਿ ਸ੍ਰੀ ਅਕਾਲ ਬਾਬਿਓ, ਹੋਰ ਸਭ ਚੜ੍ਹਦੀ ਕਲਾ ਵਿੱਚੋਂ? ਉਮੀਦ ਕਰਦਾ ਸਭ ਚੜ੍ਹਦੀ ਕਲਾ ਵਿੱਚ ਹੀ ਹੋਵੋਗੇ। ਤੇ ਅੱਜ ਆਪਾਂ ਗੱਲਬਾਤ ਕਰਾਂਗੇ ਜਿਹੜੇ ਬੰਦਿਆਂ ਨੇ 9 ਮਹੀਨੇ ਵਾਲੇ ਪੇਪਰ ਤੇ ਸਾਲ ਵਾਲੇ ਪੇਪਰ ਅਪਲਾਈ ਕਰ ਰੱਖਿਆ ਇਟਲੀ ਦੇ, ਤੇ ਇਟਲੀ ਆ ਰਹੇ ਨੇ ਤੇ ਇਟਲੀ ਦੇ ਪੇਪਰਾਂ ਲਈ ਅਪਲਾਈ ਕਰ ਰੱਖੇ ਨੇ। ਤੇ ਗੱਲਬਾਤ ਕਰਾਂਗੇ ਅੱਜ ਆਪਾਂ, ਗੱਲਾਂ ਸੱਚੀਆਂ ਕਰਾਂਗੇ ਇੱਥੋਂ ਦੀਆਂ, ਜੋ ਇੱਥੋਂ ਦੇ ਹਾਲਾਤ ਹੋ ਰੱਖੇ ਨੇ ਇਟਲੀ ਦੇ, ਵੀ ਕੀ ਜ਼ਿਆਦਾਤਰ ਮੈਕਸੀਮਮ ਬੰਦੇ ਕੀ ਮੁਸ਼ਕਿਲਾਂ ਫੇਸ ਕਰ ਰਹੇ ਨੇ ਜਾਂ ਕੀ ਉਹਨਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ, ਉਸ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਆ। ਵੀਡੀਓ ਅੱਜ ਉਹਨਾਂ ਬੰਦਿਆਂ ਲਈ ਆ ਜਿਹੜੇ ਬੰਦੇ ਹੁਣ ਨਵੇਂ ਆ ਰਹੇ ਨੇ, ਠੀਕ ਹੈ। ਤੇ ਕਿਉਂਕਿ ਵੀਰੋ ਇਸ ਚੀਜ਼ ਲਈ ਪਹਿਲਾਂ ਹੀ ਤੁਸੀਂ ਉਸ ਤਿਆਰ ਰਹੇ ਹੋ ਤੇ ਜਾਂ ਇਸ ਚੀਜ਼ ਨੂੰ ਤੁਸੀਂ, ਤੁਹਾਨੂੰ ਉਹ ਚੀਜ਼ਾਂ ਦੀ ਪ੍ਰੋਬਲਮ ਨਾ ਆਵੇ, ਤੁਸੀਂ ਇਸ ਚੀਜ਼ ਦਾ ਪਹਿਲਾਂ ਹੀ ਕੋਈ ਨਾ ਕੋਈ ਨਿਚੋੜ ਕੱਢ ਲਵੋ। ਤਾਂ ਕਰਕੇ ਵੀਡੀਓ ਜ਼ਰੂਰ ਦੇਖਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਤੇ ਤਾਂ ਜੋ ਆਪਾਂ ਨੂੰ ਅੱਗੇ ਦੀ ਨਿਊ ਜੋ ਅਪਡੇਟ ਹੋਏਗੀ ਜਾਂ ਨਿਊ ਵੀਡੀਓਜ਼ ਹੋਣਗੀਆਂ ਤੁਹਾਨੂੰ ਮਿਲ ਸਕਣ। ਤੇ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ ਗੱਲਬਾਤ ਕਰਨੀ ਆ ਪਹਿਲਾਂ ਤਾਂ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਆ ਰਹੀ ਆ ਪੇਪਰਾਂ ਦੀ, ਕਿਉਂਕਿ ਜ਼ਿਆਦਾਤਰ ਬੰਦੇ ਇੱਥੇ ਮੈਕਸੀਮਮ ਬੰਦਿਆਂ ਨੂੰ ਕੰਡੀਸ਼ਨਾਂ ਸਾਹਮਣੇ ਆ ਰਹੀਆਂ ਨੇ। ਜਿਵੇਂ ਬੰਦੇ 9 ਮਹੀਨੇ ਵਾਲੇ ਪੇਪਰਾਂ 'ਤੇ ਪਹਿਲਾਂ ਆ ਰਹੇ ਆ, ਐਂਟਰੀ ਆ ਨੌ, ਕਿਉਂਕਿ 9 ਮਹੀਨੇ ਵਾਲੇ ਪੇਪਰ ਇੱਕ ਸੀਜ਼ਨਲ ਪੇਪਰ ਆ, ਠੀਕ ਹੈ। ਉਹ ਤੁਹਾਡੀ ਇੱਕ ਐਂਟਰੀ ਹੈ, ਜਿੰਨਾ ਟਾਈਮ ਉਹ ਤੁਹਾਡਾ ਵੀਜ਼ਾ ਵੈਲਿਡ ਆ ਓਨਾ ਟਾਈਮ ਤੁਹਾਡੀ ਉੱਥੇ ਤੁਸੀਂ ਕੰਮ ਕਰ ਸਕਦੇ ਹੋ। ਉਸ ਤੋਂ ਬਾਅਦ ਉਸਨੂੰ ਕਨਵਰਟ ਕਰਾਉਣ ਲਈ ਆਪਾਂ ਜਿਹੜਾ ਵਰਕ ਪਰਮਿਟ ਕਨਵਰਟ ਕਰਾਉਂਦੇ ਹਾਂ, ਉਹਨੂੰ ਕਨਵਰਸੋਨੇ ਦਾ ਦੋਮਾਂਦਾ ਕਹਿੰਦੇ ਆ। ਤੇ ਉਹ ਪੇਪਰ ਜ਼ਿਆਦਾਤਰ ਮਾਲਕ ਨਹੀਂ ਅਪਲਾਈ ਕਰਾ ਰਹੇ, ਠੀਕ ਹੈ। ਜਿਹੜੇ 9 ਮਹੀਨੇ ਵਾਲੇ ਪੇਪਰਾਂ 'ਤੇ ਬੰਦੇ ਆ ਰਹੇ ਨੇ, ਉਸ ਤੋਂ ਬਾਅਦ ਉਹਨੂੰ ਕਨਵਰਟ ਕਰਾਉਣ ਲਈ ਜੋ ਆਪਾਂ ਨੂੰ ਜੋ ਪੱਕੀ ਸੋਜੋਰਨੋ ਜਿਹੜੀ ਮਿਲਦੀ ਇੱਥੋਂ ਦੀ, ਤੇ ਕਨਵਰਸੋਨੇ ਦਾ ਦੋਮਾਂਦਾ ਕਹਿੰਦੇ ਆ, ਉਹ ਪੇਪਰ ਜ਼ਿਆਦਾਤਰ ਜਿਹੜੇ ਆਪਣੇ ਮਾਲਕ ਆ ਜਾਂ ਏਜੰਟ ਅਪਲਾਈ ਨਹੀਂ ਕਰਵਾ ਰਹੇ, ਜਿਸ ਦੀ ਵਜ੍ਹਾ ਕਾਰਨ ਬੰਦੇ ਇੱਥੇ ਕੱਚੇ ਹੀ ਹੋ ਰਹੇ ਨੇ, ਠੀਕ ਹੈ। ਬੰਦਿਆਂ ਨੂੰ ਅੱਗੇ ਆਪਸ਼ਨ ਨਹੀਂ ਮਿਲ ਰਿਹਾ ਤੇ ਬੰਦੇ ਫਿਰ ਅਜੀਲ ਵੱਲ ਨੂੰ ਦੌੜਦੇ ਨੇ। ਤੇ ਇਸ ਲਈ ਜਦੋਂ ਤੁਸੀਂ ਕਿਸੇ ਏਜੰਟ ਨਾਲ ਗੱਲਬਾਤ ਕਰਦੇ ਹੋ, ਠੀਕ ਹੈ, ਵੀ ਉਸ ਨੂੰ ਕਹੋ ਵੀ 9 ਮਹੀਨੇ ਨਾਲ ਨਾਲ ਅੱਗੇ ਦੀ ਅੱਗੇ ਜੋ ਸਾਡਾ ਜੋ ਤੁਸੀਂ, ਕਿਉਂਕਿ ਤੁਹਾਡੇ ਤੋਂ ਜਿਹੜੀ ਫੀਸ ਲੈ ਰਿਹਾ ਵਾ, ਉਹ ਸਾਰੀ ਫੀਸ ਉਸ ਅਕੋਰਡਿੰਗ ਦਿਓ, ਵੀ ਜੇ ਉਹ ਪੂਰੀ ਜ਼ਿੰਮੇਵਾਰੀ ਚੱਕਦਾ ਵਾ ਕਿ ਜਦੋਂ ਤੁਹਾਡਾ ਕੰਮ ਸਾਰਾ ਕਲੀਅਰ ਹੋ ਜਾਵੇ, ਇੱਥੇ ਆ ਕੇ ਅੱਧੀ ਫੀਸ ਜਿਵੇਂ ਸਮਝ ਲਓ ਪਹਿਲਾਂ ਦਿੱਤੀ, ਅੱਧੀ ਬਾਅਦ ਵਿੱਚ ਦੇਤੀ, ਉੱਦਾਂ ਆਪਣਾ ਐਡਜਸਟਮੈਂਟ ਕਰਿਓ ਏਜੰਟ ਨਾਲ ਵੀ, ਵੀ ਤਾਂ ਜੋ ਤੁਹਾਨੂੰ ਕੋਈ ਅੱਗੇ ਪ੍ਰੋਬਲਮ ਨਾ ਆਵੇ, ਠੀਕ ਹੈ। ਤੇ ਉਸ ਤੋਂ ਬਾਅਦ ਗੱਲ ਕਰੀਏ ਆਪਾਂ ਨਾਲ ਦੀ ਨਾਲ ਸਾਲ ਵਾਲੇ ਪੇਪਰਾਂ ਦੀ ਵੀ। ਸਾਲ ਵਾਲੇ ਪੇਪਰਾਂ 'ਤੇ ਵੀ ਏਜੰਟ ਕੀ ਕਰ ਰਹੇ ਨੇ, ਬੰਦੇ ਆ ਰਹੇ ਨੇ, ਸਾਲ ਵਾਲੇ ਪੇਪਰਾਂ 'ਤੇ ਆ ਰੱਖੇ ਤੇ ਅੱਗੇ ਜੋ ਏਜੰਟ ਜਾਂ ਮਾਲਕ ਨੇ ਉਹ ਕਿੱਟਾਂ ਨਹੀਂ ਜਮ੍ਹਾਂ ਕਰਾ ਰਹੇ ਤੇ ਬਹਾਨੇ ਲਗਾ ਰਹੇ ਨੇ ਕਿ ਵੀ ਸਾਨੂੰ ਜੋ ਪ੍ਰਫਤੂਰੇ ਦੇ ਵਿੱਚ ਜਾਂ ਕਸੂਰੇ ਵਿੱਚ ਉੱਥੇ ਡੇਟ ਨਹੀਂ ਮਿਲੀ, ਸਾਨੂੰ ਉੱਥੇ ਅਪੁਆਇੰਟਮੈਂਟ ਨਹੀਂ ਮਿਲ ਰਹੀ, ਤੇ ਵੀ ਇੱਦਾਂ ਦੀ ਇੱਦਾਂ ਗੱਲਾਂ ਟਾਲੀ ਜਾ ਰਹੇ ਨੇ। ਬੰਦੇ ਨੂੰ 7-7, 8-8 ਮਹੀਨੇ ਸਾਲ ਵਾਲੇ ਪੇਪਰਾਂ 'ਤੇ ਬੈਠਿਆਂ ਨੂੰ ਹੋ ਗਏ, ਹਜੇ ਤੱਕ ਕਿੱਟਾਂ ਨਹੀਂ ਜਮ੍ਹਾਂ ਹੋਈਆਂ ਤੇ ਅੱਗੇ ਕਦੋਂ ਪੱਕੇ ਹੋਣਾ ਉਹ ਕੋਈ ਪਤਾ ਨਹੀਂ, ਠੀਕ ਹੈ। ਤੇ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ ਜਦੋਂ ਵੀ ਤੁਸੀਂ ਹੁਣ ਇਟਲੀ ਦੇ ਤੁਹਾਡੇ ਅੱਗੇ ਪੇਪਰ ਨਿਕਲਣੇ ਆ ਜਾਂ ਜਿਨ੍ਹਾਂ ਵੀਰਾਂ ਦੇ ਨਿਕਲ ਰਹੇ ਨੇ, ਨਿਕਲ ਗਏ ਨੇ, ਤੇ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ ਤਾਂ ਜੋ ਤੁਹਾਨੂੰ ਪ੍ਰੋਬਲਮ ਨਾ ਆਵੇ ਤੇ ਤੁਹਾਡਾ ਜੋ ਸਾਰਾ ਪੇਪਰ ਆ ਉਹ ਕਲੀਅਰ ਹੋਣ। ਤੇ ਜਦੋਂ ਤੁਸੀਂ ਇੱਥੇ ਆਉਂਦੇ ਹੋ, ਜਦੋਂ ਤੁਸੀਂ ਇੱਥੇ ਪਹੁੰਚਦੇ ਹੋ ਤਾਂ ਤੁਹਾਨੂੰ ਇਸ ਚੀਜ਼ ਦੀ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਇਟਲੀ ਦੇ ਵਿੱਚ, ਯੂਰਪ ਦੇ ਵਿੱਚ ਕਹਿੰਦੇ ਸਭ ਤੋਂ ਔਖਾ ਹੁੰਦਾ ਵਾ ਪੇਪਰ ਬਣਾਉਣੇ। ਹੁਣ ਇੱਥੇ ਬੰਦੇ 9 ਮਹੀਨੇ ਵਾਲੇ ਪੇਪਰਾਂ 'ਤੇ ਕਾਫੀ ਮੇਰੇ ਜਾਣ ਪਹਿਚਾਣ ਦੇ ਵਿੱਚ ਵੀ ਅੱਗੇ ਜੋ ਟੱਚ 'ਚ ਬੰਦੇ ਲਗਾ ਲਓ ਵੀ ਇੱਦਾਂ ਦੇ ਨੇ, ਉਹ 9 ਮਹੀਨੇ ਵਾਲੇ ਪੇਪਰਾਂ 'ਤੇ ਆਏ, ਸਭ ਕੁਝ ਮਤਲਬ ਕਿ ਏਜੰਟ ਦੀ ਜ਼ਿੰਮੇਵਾਰੀ ਦੇ ਅੰਡਰ 'ਚ ਸੀ ਅਤੇ ਬਾਅਦ ਵਿੱਚ ਵੀ ਸਮਝ ਲਓ ਵੀ ਉਹ ਪੇਪਰ ਅੱਗੇ ਉਹਨਾਂ ਨੂੰ ਕਨਵਰਸ ਹੋਣ ਦਾ ਦਮਾਂਦਾ ਨਹੀਂ ਬਣਿਆ ਜਾਂ ਉਹਨਾਂ ਦੇ ਪੇਪਰ ਨਹੀਂ ਅੱਗੇ ਕਨਵਰਟ ਹੋਏ, ਅਤੇ ਜਿਸ ਦੀ ਵਜ੍ਹਾ ਕਾਰਨ ਹੁਣ ਉਹ ਬੰਦੇ ਹਜੇ ਕੱਚੇ ਹੀ ਆ। ਅਤੇ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ ਕੰਮਕਾਰ ਦੀ, ਕਿਉਂਕਿ ਜਦੋਂ ਤੁਹਾਡਾ ਦਮਾਂਦਾ ਵਗੈਰਾ ਕਲੀਅਰ ਨਹੀਂ ਹੁੰਦੇ, ਤੁਹਾਡੇ ਪੇਪਰ ਨਹੀਂ ਬਣਦੇ, ਤਾਂ ਤੁਸੀਂ ਕੰਮਕਾਰ ਨਹੀਂ ਕਿਤੇ ਕਰ ਸਕਦੇ, ਠੀਕ ਹੈ। ਇਲੀਗਲ ਕੰਮ ਤੁਸੀਂ ਕਿਤੇ ਵੀ ਨਹੀਂ ਕਰ ਸਕਦੇ। ਇਹੀ ਸਭ ਤੋਂ ਵੱਡੀ ਪ੍ਰੋਬਲਮ ਆ, ਕਿਉਂਕਿ ਇੱਥੇ ਕੰਟਰੋਲੇ ਵਗੈਰਾ ਹੁੰਦੀ ਆ, ਚੈਕਿੰਗਾਂ ਵਗੈਰਾ ਹੁੰਦੀਆਂ ਨੇ, ਅਤੇ ਜਿਸ ਦੀ ਵਜ੍ਹਾ ਕਾਰਨ ਇੱਥੇ ਬਹੁਤ ਵੱਡੀ ਪ੍ਰੋਬਲਮ ਹੁੰਦੀ ਹੈ। ਇਨ ਕੇਸ ਤੁਸੀਂ ਫੜੇ ਜਾਂਦੇ ਹੋ ਤਾਂ ਤੁਸੀਂ ਕੰਟਰੋਲੇ ਵਗੈਰਾ ਦੇ ਦੌਰਾਨ, ਤਾਂ ਤੁਹਾਡੇ ਉੱਥੇ ਪੇਪਰ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਆ। ਅਤੇ ਦੂਸਰਾ ਫਿਰ ਬੰਦੇ ਜ਼ਿਆਦਾਤਰ ਜਦੋਂ ਪੇਪਰ ਨਹੀਂ ਬਣਦੇ, ਉਹ ਅਜੀਲ ਵੱਲ ਨੂੰ ਭੱਜਦੇ ਨੇ, ਠੀਕ ਹੈ। ਅਜੀਲ ਲੈਂਦੇ ਨੇ ਵੀ ਜਿਸ ਦੀ ਵਜ੍ਹਾ ਕਾਰਨ ਉਹਨਾਂ ਨੂੰ ਇੱਥੇ ਪਰਮਿਸ਼ਨ ਮਿਲ ਜਾਂਦੀ ਹੈ ਰਹਿਣ ਦੀ, ਕੰਮ ਕਰਨ ਦੀ, ਬਟ ਉਹ ਇੰਡੀਆ ਨਹੀਂ ਜਾ ਸਕਦੇ। ਅਤੇ ਇਹਨਾਂ ਜਿੰਨਾ ਟਾਈਮ ਉਹਨਾਂ ਦੇ ਮਤਲਬ ਕੁਝ ਟਾਈਮ ਦਾ ਜਿੰਨਾ ਟਾਈਮ ਉਹ ਅਜੀਲ ਦਾ ਹੁੰਦਾ ਵਾ, ਅਤੇ ਓਨਾ ਟਾਈਮ ਫਿਰ ਉਹ 3-4 ਸਾਲ ਦਾ ਜਿੰਨਾ ਵੀ ਹੁੰਦਾ ਟਾਈਮਿੰਗ, ਅਤੇ ਉਹ ਫਿਰ ਉਹ ਇੰਡੀਆ ਨਹੀਂ ਜਾ ਸਕਦੇ। ਅਤੇ ਓਨਾ ਟਾਈਮ ਤੁਸੀਂ ਇੱਥੇ ਫਿਰ ਕੰਮ ਕਰ ਸਕਦੇ ਹੋ ਵੀ ਕੋਈ ਵੀ ਫੈਕਟਰੀ ਵਗੈਰਾ ਦੇ ਵਿੱਚ, ਕੋਈ ਮੈਗਜ਼ੀਨ ਦੇ ਵਿੱਚ, ਕੋਈ ਵੀ ਕੰਮ ਕਰ ਸਕਦੇ ਹੋ ਵੀ ਤੁਹਾਨੂੰ ਆਲ ਇਟਲੀ ਦੇ ਵਿੱਚ ਪਰਮਿਸ਼ਨ ਹੋਏਗੀ ਅਤੇ ਵੀ ਤੁਸੀਂ ਉਹ ਕੰਮ ਕਰ ਸਕਦੇ ਹੋ, ਅਤੇ ਬਟ ਇੰਡੀਆ ਨਹੀਂ ਜਾ ਸਕਦੇ। ਉਹ ਵੀ 3-4 ਸਾਲ ਦਾ ਪ੍ਰੋਸੈਸ ਹੁੰਦਾ ਵਾ। ਅਤੇ ਜ਼ਿਆਦਾਤਰ ਬੰਦੇ ਫਿਰ ਆਪਣੇ ਉਹੀ ਉਸ ਵੱਲ ਨੂੰ ਦੌੜ ਰਹੇ ਅਤੇ ਕੁਝ ਬੰਦੇ ਵਾਪਸ ਵੀ ਗਏ ਨੇ, ਠੀਕ ਹੈ, ਜਦੋਂ ਏਜੰਟਾਂ ਨੇ ਉਹਨਾਂ ਦੀ ਬਾਂਹ ਨਹੀਂ ਫੜੀ ਅਤੇ ਉਸ ਤੋਂ ਬਾਅਦ ਉਹਨਾਂ ਦੇ ਪੇਪਰ ਨਹੀਂ ਬਣੇ, ਅਤੇ ਜਿਸ ਦੀ ਵਜ੍ਹਾ ਕਾਰਨ ਉਹਨਾਂ ਦਾ ਕੋਈ ਖਰਚਾ ਪਾਣੀ ਨਹੀਂ ਚੱਲ ਰਿਹਾ ਸੀ, ਕਿਉਂਕਿ ਕੰਮ ਨਹੀਂ ਮਿਲ ਰਿਹਾ ਸੀ। ਕੰਮ ਦੀ ਵਜ੍ਹਾ ਕਾਰਨ ਇੱਥੇ ਪ੍ਰੋਬਲਮ ਆਉਂਦੀ ਹੈ, ਨਾ ਕੰਮ ਮਿਲੇ ਤਾਂ ਖਰਚਾ ਪਾਣੀ ਕਿੱਥੋਂ ਕੱਢਣਗੇ? ਇਸ ਲਈ ਇਹਨਾਂ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ। ਅਤੇ ਇੱਕ ਹੋਰ, ਜਿਹੜੇ ਬੰਦੇ ਤੁਹਾਡੀ ਇੱਥੇ ਜ਼ਿੰਮੇਵਾਰੀ ਚੱਕਦੇ ਆ, ਠੀਕ ਹੈ, ਉਹ ਵੀ ਆਪਣਾ ਗੱਲਬਾਤ ਸਾਰੀ ਕਰਕੇ ਕਲੀਅਰ ਕਰਿਓ, ਕਿਉਂਕਿ ਬੰਦੇ ਬਾਅਦ ਵਿੱਚ ਇੱਥੇ ਬਹੁਤ ਰੁਲਦੇ ਆ, ਠੀਕ ਹੈ। ਜਿਹੜਾ ਬੰਦਾ ਤੁਹਾਡੀ ਜ਼ਿੰਮੇਵਾਰੀ ਚੱਕਦਾ ਹੈ ਵੀ ਹਾਂਜੀ ਤੁਹਾਨੂੰ ਰੱਖਾਂਗੇ, ਤੁਹਾਨੂੰ ਰੋਟੀ ਪਾਣੀ ਦੇਵਾਂਗੇ, ਅਤੇ ਬਾਅਦ ਵਿੱਚ ਬੰਦੇ ਆਪਦੇ ਹੱਥ ਖੜ੍ਹੇ ਕਰ ਜਾਂਦੇ ਆ। ਇਹਨਾਂ ਚੀਜ਼ਾਂ ਦੇ ਉੱਪਰ ਵੀ ਜ਼ਰੂਰ ਧਿਆਨ ਦਿਓ, ਠੀਕ ਹੈ। ਬਾਅਦ ਵਿੱਚ ਬੰਦੇ ਇੱਥੇ ਬਹੁਤ ਰੁਲਦੇ ਦੇਖੇ ਆ, ਅਤੇ ਬੰਦਿਆਂ ਨੂੰ ਖਰਚਾ ਨਹੀਂ ਹੁੰਦਾ, ਬੰਦਿਆਂ ਦੀ ਜੇਬ ਦੇ ਵਿੱਚ ਪੰਜੀ ਨਹੀਂ ਹੁੰਦੀ, ਅਤੇ ਫਿਰ ਉਹ ਘਰ ਘਰ ਮਤਲਬ ਕਿ ਭਟਕਣ ਵਾਲੀ ਗੱਲ ਹੋ ਜਾਂਦੀ ਆ। ਅਤੇ ਇਹਨਾਂ ਚੀਜ਼ਾਂ ਦੇ ਉੱਪਰ ਵੀ ਜ਼ਰੂਰ ਧਿਆਨ ਦਿਓ ਜਿਹੜੇ ਵੀਰ ਆ ਰਹੇ ਨੇ, ਠੀਕ ਹੈ। ਬਾਅਦ ਵਿੱਚ ਇਹਨਾਂ ਚੀਜ਼ਾਂ ਦਾ ਤੁਹਾਨੂੰ ਵੀ ਫੇਸ ਨਾ ਕਰਨੀਆਂ ਪੈਣ, ਆਪਣਾ ਪਹਿਲਾਂ ਹੀ ਸਾਰਾ ਕਲੀਅਰ ਕਰਕੇ ਆਇਓ, ਅਤੇ ਤਾਂ ਜੋ ਤੁਹਾਨੂੰ ਜਦੋਂ ਤੁਸੀਂ ਇਟਲੀ ਆਉਂਦੇ ਹੋ ਤਾਂ। ਉਮੀਦ ਕਰਦਾ ਵੀਡੀਓ ਸਾਰਿਆਂ ਨੂੰ ਵਧੀਆ ਲੱਗੀ ਹੋਊਗੀ, ਅਤੇ ਵੀਡੀਓ ਲਾਈਕ ਜ਼ਰੂਰ ਕਰ ਲਿਓ, ਅਤੇ ਹੋਰ ਅਪਡੇਟਸ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਡੇ ਕੋਲ ਨਿਊ ਅਪਡੇਟ ਆਪਾਂ ਦਿੰਦੇ ਰਹੀਏ, ਤਾਂ ਜੋ ਇਟਲੀ ਦੇ ਜੋ ਹਾਲਾਤ ਨੇ ਜਾਂ ਇਟਲੀ ਦੇ ਕੰਮਾਂ ਕਾਰਾਂ ਬਾਰੇ ਵੀ ਆਪਾਂ ਤੁਹਾਨੂੰ ਅੱਗੇ ਦੀ ਅੱਗੇ ਨੌਲੇਜ ਨਾਲ ਦੀ ਨਾਲ ਦੇਵਾਂਗੇ। ਅਤੇ ਕੀ ਤੁਸੀਂ ਇੱਥੇ ਆ ਕੇ ਕਰ ਸਕਦੇ ਹੋ, ਕਿਵੇਂ ਅਪਡੇਟ ਆਪਣੇ ਆਪ ਨੂੰ, ਮਤਲਬ ਕਿ ਤੁਸੀਂ ਜਦੋਂ ਤੁਸੀਂ ਆਉਂਦੇ ਹੋ, ਤੁਸੀਂ ਸਟੱਡੀ ਵਗੈਰਾ ਕੀ ਕਰ ਸਕਦੇ ਹੋ ਅਤੇ ਤੁਹਾਡੇ ਲਈ ਅੱਗੇ ਕੀ ਆਪਸ਼ਨ ਨੇ। ਅਤੇ ਇੱਕ ਜ਼ਰੂਰ ਖਾਸ ਕਰਕੇ ਸਾਰੇ ਬੰਦੇ ਜੋ ਵੀ ਇਟਲੀ ਆ ਰਹੇ ਨੇ, ਠੀਕ ਹੈ, ਜਿਨ੍ਹਾਂ ਨੇ ਪੇਪਰ ਅਪਲਾਈ ਕਰ ਰੱਖੇ ਨੇ, ਕੋਈ ਨਾ ਕੋਈ ਬਾਈ ਗੁਣ ਜ਼ਰੂਰ ਲੈ ਕੇ ਆਓ। ਤੁਹਾਨੂੰ ਕਿਸੇ ਨੇ ਨਹੀਂ ਦੱਸਣਾ, ਨਾ ਤੁਹਾਡਾ ਕੋਈ ਰਿਸ਼ਤੇਦਾਰ ਦੱਸੇਗਾ, ਨਾ ਹੀ ਕੋਈ ਤੁਹਾਡਾ ਹੋਰ ਪਾਰਟਨਰ, ਨਾ ਕੋਈ ਨਹੀਂ ਦੱਸੇਗਾ, ਠੀਕ ਹੈ। ਪਰ ਜੇ ਤੁਹਾਡੇ ਹੱਥ ਦੇ ਵਿੱਚ ਕੋਈ ਨਾ ਕੋਈ ਗੁਣ ਹੋਏਗਾ ਤਾਂ ਤੁਹਾਡੀ ਇੱਥੇ ਵੈਲਿਊ ਬਹੁਤ ਆ, ਠੀਕ ਹੈ। ਕਿਉਂਕਿ ਜਦੋਂ ਟੈਕਨੀਕਲ ਕੰਮ ਤੁਸੀਂ ਕਰਦੇ ਹੋ, ਟੈਕਨੀਕਲ ਬੰਦੇ ਦੀ ਤਨਖਾਹ ਵੀ ਜ਼ਿਆਦਾ ਹੁੰਦੀ ਹੈ ਤੇ ਤੁਹਾਡੇ ਕੋਲ ਆਪਸ਼ਨ ਵੀ ਬਹੁਤ ਹੁੰਦੇ ਆ। ਤੁਸੀਂ ਇੱਕ ਜਗ੍ਹਾ 'ਤੇ ਨਹੀਂ ਠਹਿਰ ਸਕਦੇ, ਫਿਰ ਤੁਹਾਡੇ ਕੋਲ ਅਦਰ ਆਪਸ਼ਨ ਬਹੁਤ ਹੁੰਦੇ ਆ। ਇਸ ਲਈ ਕੋਈ ਨਾ ਕੋਈ ਆਪਣਾ ਕੰਮ ਜ਼ਰੂਰ ਸਿੱਖ ਕੇ ਆਓ ਟੈਕਨੀਕਲ, ਤਾਂ ਜੋ ਤੁਹਾਨੂੰ ਜਦੋਂ ਤੁਸੀਂ ਇਟਲੀ ਆਵੋਗੇ ਤਾਂ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।